ਸਪੀਚ ਤੁਸੀਂ ਦਿੱਤੀ ਠੋਕ ਵਜਾ ਕੇ ਜਿਹੜੀ ਹੈ ਕਿ ਕੌਣ ਕਾਂਗਰਸ ਦੇ ਨਾਲ, ਕੌਣ ਬਾਹਰ ਹੈ।
ਹਾਂਜੀ।
ਮਾਇਨੇ ਹੁਣ ਜਿਹੜੇ ਨੇ ਦੋ ਹਜ਼ਾਰ ਸਤਾਈ ਦੇ ਕਿਵੇਂ ਨਿਕਲਣਗੇ?
ਅੱਜ ਮੈਂ ਸਾਰੀ ਕਾਂਗਰਸ ਲੀਡਰਸ਼ਿਪ ਦੇ ਸਾਹਮਣੇ ਮਤਾ ਪਾਸ ਕਰਵਾਇਆ ਵਾ ਕਿ ਕੱਲ ਨੂੰ ਸਾਡੀ ਗਵਰਨਮੈਂਟ ਬਣੇਗੀ, ਪ੍ਰਮਾਤਮਾ ਕਰੇ, ਅਸੀਂ ਇੱਕ ਵੈਂਡੇਟਾ ਕਮਿਸ਼ਨ ਤਾਂ ਪਹਿਲਾਂ ਵੀ ਬਣਾਉਂਦੀਆਂ ਸਰਕਾਰਾਂ, ਅਸੀਂ ਬਣਾਵਾਂਗੇ, ਪਰ ਐਤਕੀ ਅੰਤਰ ਇਹ ਹੋਏਗਾ ਕਿ ਇਕੱਲੇ ਪਰਚੇ ਨਹੀਂ ਅਸੀਂ ਰੱਦ ਕਰਾਂਗੇ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਨਸ਼ੇ ਦਾ ਸਹੁੰ ਚੁਕਾਈ ਚੰਦ ਦਿਨ ਪਹਿਲਾਂ, ਜਿਹੜੇ ਨਸ਼ੇ ਦੀ ਸਹੁੰ ਚੁਕਾ ਰਹੇ ਸੀ ਉਹ ਆਪ ਤਾਂ ਨਸ਼ੇ ਦੇ ਵਿੱਚ ਇਨਵੋਲਵਡ ਹੈ। ਸਿਸੋਡੀਆ ਡੇਢ ਸਾਲ ਅੰਦਰ ਰਿਹਾ ਵਾ, ਕੇਜਰੀਵਾਲ ਸ਼ਰਾਬ ਦੇ ਘੁਟਾਲੇ 'ਚ ਰਿਹਾ ਵਾ, ਆ ਤੁਹਾਡਾ ਸਤਿੰਦਰ ਜੈਨ ਅੰਦਰ ਰਿਹਾ। ਤੇ ਸਭ ਤੋਂ ਹਾਸੋਹੀਣੀ ਗੱਲ ਸੀਗੀ, ਉਹਦੇ ਮੀਮਸ ਵੀ ਆ ਗਏ ਨੇ ਕਿ ਭਗਵੰਤ ਮਾਨ ਕਹਿ ਰਿਹਾ ਲੋਕਾਂ ਨੂੰ ਕਿ ਮੈਂ ਸਹੁੰ ਖਾਨਾ ਕਿ ਮੈਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰੂੰਗਾ, ਜਿਹੜਾ ਰੋਜ਼ ਨਸ਼ੇ ਨਾਲ ਡਿੱਗਦਾ ਵਾ।
ਖਹਿਰਾ ਸਾਹਿਬ, ਸਪੀਚ ਤੁਸੀਂ ਦਿੱਤੀ ਠੋਕ ਵਜਾ ਕੇ ਜਿਹੜੀ ਹੈ ਕਿ ਕੌਣ ਕਾਂਗਰਸ ਦੇ ਨਾਲ, ਕੌਣ ਬਾਹਰ ਹੈ।
ਹਾਂਜੀ।
ਮਾਇਨੇ ਹੁਣ ਜਿਹੜੇ ਨੇ ਦੋ ਹਜ਼ਾਰ ਸਤਾਈ ਦੇ ਕਿਵੇਂ ਨਿਕਲਣਗੇ ਤੇ ਜੋ ਮੌਜੂਦਾ ਹਾਲਾਤ ਨੇ ਉਹ?
ਦੇਖੋ, ਗੱਲ ਇਹ ਆ ਕਿ ਅੱਜ ਸਾਡਾ ਕਾਂਗਰਸ ਦਾ ਇੱਕ ਲੜੀਵਾਰ ਆਫੀਸ਼ੀਅਲ ਪ੍ਰੋਗਰਾਮ ਚੱਲ ਰਿਹਾ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਇਹ ਪ੍ਰੋਗਰਾਮ ਉਸ ਦੇ ਤਹਿਤ ਹੈ। ਔਰ ਜੋ ਉਨਤਾਈਆਂ ਭਗਵੰਤ ਮਾਨ ਦੀ ਸਰਕਾਰ ਦੀਆਂ, ਜੋ ਨਸ਼ੇ ਦਾ ਇਹ ਫਰਜ਼ੀ ਜੰਗ ਕਰ ਰਹੇ ਨੇ, ਆ ਪਰਸੋਂ ਇੱਕ ਪੁਲਿਸ ਕਾਂਸਟੇਬਲ ਫੜੀ ਗਈ ਜਿਹਦੇ ਕੋਲ ਦੋ ਕਰੋੜ ਰੁਪਏ ਦਾ ਘਰ ਹੈ, ਜਿਹਦੇ ਕੋਲ ਥਾਰ ਗੱਡੀ ਹੈ, ਜਿਹਦੇ ਕਨੈਕਸ਼ਨ ਸੀਨੀਅਰ ਆਈਪੀਐਸ ਅਫਸਰ ਨਾਲ ਦੱਸੇ ਜਾ ਰਹੇ ਨੇ। ਕੀ ਨਸ਼ਾ ਮੁੱਕ ਜਾਵੇਗਾ ਇਸ ਤਰ੍ਹਾਂ? ਗਰੀਬਾਂ ਦੇ ਘਰਾਂ ਤੇ ਬੁਲਡੋਜ਼ਰ ਚਾੜਿਆ ਜਾ ਰਿਹਾ against the ruling of the Supreme Court. ਔਰ ਇਹ ਜਿਹੜੇ ਪੁਲਿਸ ਦੀਆਂ ਭੇਡਾਂ ਨੇ, ਜਾਂ ਕਿਉਂਕਿ ਇੱਕ ਪੁਲਿਸ ਕਾਂਸਟੇਬਲ ਐਡਾ ਵੱਡਾ ਨਸ਼ੇ ਦਾ ਵਪਾਰ ਥੋੜ੍ਹਾ ਚਲਾ ਸਕਦੀ ਹੈ, ਤੋ ਇਹ ਉੱਤੇ ਤੇ ਤਾਰਾਂ ਜੁੜੀਆਂ, ਕੀ ਇਹਨਾਂ ਦੇ ਘਰ ਢਾਏ ਜਾਣਗੇ ਭਗਵੰਤ ਮਾਨ? ਸੋ ਇੱਕ ਨਸ਼ਾ ਦਾ ਫਰਾਡ ਹੈ। ਜਿਵੇਂ ਕਿਸੇ ਵੇਲੇ ਪੰਚਾਇਤਾਂ ਜ਼ਮੀਨਾਂ ਛਡਾਉਣ ਦਾ ਬੜਾ ਵੱਡਾ ਮੁਹਿੰਮ ਚਲਾਈ ਸੀ, ਉਹ ਲੱਭਦੀ ਤੁਹਾਨੂੰ ਕਿਤੇ ਪੰਚਾਇਤ ਦੀ ਮੁਹਿੰਮ ਜ਼ਮੀਨ ਛਡਾਉਣ ਦੀ? ਖਤਮ ਠੁੱਸ ਹੋ ਗਈ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਿੰਨ ਸਾਲ ਤੋਂ ਕੁਛ ਨਹੀਂਗਾ। ਸਾਡੇ ਤਿੰਨਾਂ ਸਾਲਾਂ 'ਚ ਜਿਹੜਾ ਇੱਕ ਲੱਖ ਤੋਂ ਜ਼ਿਆਦਾ ਕਰੋੜ ਕਰਜ਼ਾ ਚਾੜਤਾ, ਮਗਰਲੀ ਪਾਰਟੀਆਂ ਨੂੰ ਗਾਲਾਂ ਕੱਢਦੇ ਸੀਗੇ, ਉਹਦਾ ਉਹਨਾਂ ਨੇ ਤੀਹ ਸਾਲਾਂ 'ਚ ਬਾਨਵੇਂ ਤੋਂ ਬਾਈ ਤੱਕ ਤਿੰਨ ਲੱਖ ਕਰੋੜ ਕਰਜ਼ਾ ਚੜਾਇਆ। ਇਹਨਾਂ ਪਿਓ ਦੇ ਪੁੱਤਾਂ ਨੇ ਤਿੰਨ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ, ਮਤਲਬ ਸੋ ਬਦਲਾਖੋਰੀ, which is the first thing they have done. ਕੋਈ ਇਹਨਾਂ ਨੇ ਆਪਣਾ ਓਪੋਨੈਂਟ ਨਹੀਂ ਛੱਡਿਆ ਜਿਹਦੇ ਤੇ ਇਹਨਾਂ ਨੇ ਹਮਲਾ ਨਹੀਂ ਕੀਤਾ। ਔਰ ਸਾਡੇ ਸਾਰਿਆਂ ਤੋਂ ਲੈ ਕੇ ਥੱਲੇ ਤੱਕ ਜਿਹੜੇ ਕੋਈ ਕਾਉਂਸਲਰ ਸੀ, ਸਰਪੰਚ ਸੀ, ਸਾਰੀ ਜਿੱਦਾਂ ਪੁਲਿਸ ਨੂੰ ਖੁੱਲੀ ਛੁੱਟੀ ਦਿੱਤੀ, ਲਗਾਮ ਦਿੱਤੀ ਕਿ ਪਾੜ ਦਿਓ, ਚੱਕ ਲੋ, ਢਾਹ ਲੋ, ਇਹਦਾ ਇੱਕ ਨਿਆਂ ਹੋਵੇਗਾ। ਅੱਜ ਮੈਂ ਸਾਰੀ ਕਾਂਗਰਸ ਲੀਡਰਸ਼ਿਪ ਦੇ ਸਾਹਮਣੇ ਮਤਾ ਪਾਸ ਕਰਵਾਇਆ ਵਾ ਕਿ ਕੱਲ ਨੂੰ ਸਾਡੀ ਗਵਰਨਮੈਂਟ ਬਣੇਗੀ, ਪ੍ਰਮਾਤਮਾ ਕਰੇ, ਅਸੀਂ ਇੱਕ ਵੈਂਡੇਟਾ ਕਮਿਸ਼ਨ ਤਾਂ ਪਹਿਲਾਂ ਵੀ ਬਣਾਉਂਦੀਆਂ ਸਰਕਾਰਾਂ, ਅਸੀਂ ਬਣਾਵਾਂਗੇ, ਪਰ ਐਤਕੀ ਅੰਤਰ ਇਹ ਹੋਏਗਾ ਕਿ ਇਕੱਲੇ ਪਰਚੇ ਨਹੀਂ ਅਸੀਂ ਰੱਦ ਕਰਾਂਗੇ। We will make sure ਜਿਨ੍ਹਾਂ ਅਫਸਰਾਂ ਨੇ ਤੇ ਪੋਲੀਟੀਕਲ ਲੋਕਾਂ ਨੇ ਝੂਠੇ ਮੁਕੱਦਮੇ ਦਰਜ ਕਰਾਏ ਨੇ, ਜਿਨ੍ਹਾਂ ਨੇ ਜਾਣਬੁੱਝ ਕੇ ਕਾਂਗਰਸ ਦੇ ਵਰਕਰ, ਸਰਪੰਚ ਥੱਲੇ ਤੱਕ ਉਹਨਾਂ ਦੇ ਖਿਲਾਫ ਉਲਟਾ ਸੈਕਸ਼ਨ ਇੱਕ ਸੌ ਬਿਆਸੀ ਇੰਪਾਵਰਸ ਦ ਗਵਰਨਮੈਂਟ, ਉਲਟੀ ਕਾਰਵਾਈ ਉਹਨਾਂ ਤੋਂ ਕਰਕੇ ਤੇ ਉਹਨਾਂ ਨੂੰ ਫੜ ਕੇ ਅੰਦਰ ਦਿਆਂਗੇ, ਸੋ ਅਕਾਊਂਟੇਬਲ ਕਰਾਂਗੇ। ਹੁਣ ਇਹਦੇ ਮੁਕਾਬਲੇ ਤੇ ਕੀ ਹੋ ਰਿਹਾ ਕਿ ਅੱਜ ਸਾਡੇ ਇੱਕ ਪੁਰਾਣੇ ਸਾਥੀ, ਜਿਨ੍ਹਾਂ ਨੇ ਕਾਂਗਰਸ ਦੇ ਸਿਰ ਤੇ ਬਹੁਤ ਨਜ਼ਾਰੇ ਲੁੱਟੇ ਨੇ, ਮਿੱਲਾਂ ਬਣਾ ਲੀਆਂ, ਹਜ਼ਾਰਾਂ ਕਰੋੜਾਂ, ਉਹ ਕਲੇਮ ਕਰਦੇ ਕਿ ਹੁਣ ਮੇਰਾ ਵਪਾਰ ਉਹ ਕਾਂਗਰਸ ਦੀ ਦੇਣ ਹੀ ਹੈ ਨਾ ਅਲਟੀਮੇਟਲੀ। ਅੱਜ ਉਹਨਾਂ ਨੇ ਸਾਡੇ ਮੁਕਾ- ਮੁਕਾਬਲੇ ਪੈਰਲਲ ਪ੍ਰੋਗਰਾਮ ਇਹ ਨਹੀਂ ਰੱਖਣਾ ਚਾਹੀਦਾ ਸੀ, ਕਿਉਂਕਿ ਕੀ ਕਹਿੰਦਾ ਰਾਹੁਲ ਗਾਂਧੀ ਦੀ ਪਾਲਿਸੀ ਕੀ ਹੈ that Adani and B J P ਦਾ ਜਿਹੜਾ ਨਿੱਜੀਕਰਨ ਮੰਡੀਕਰਨ ਦਾ ਹੈਗਾ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਉਹ ਤਿੰਨ ਕਾਨੂੰਨ ਜਿਹੜੇ ਸੀ, ਉਹਨਾਂ ਚੋਂ ਇੱਕ ਕਾਨੂੰਨ ਇਹੀ ਸੀਗਾ ਪ੍ਰਾਈਵੇਟ ਮੰਡੀਕਰਨ। ਸੋ ਸਾਡਾ ਇਹ ਪਾਰਟੀ ਦੇ ਵਿੱਚੋਂ ਉੱਠ ਕੇ ਇੱਕ ਸਾਡਾ ਸਾਥੀ ਅਡਾਨੀ ਤੇ ਬੀਜੇਪੀ ਦੇ ਮਾਡਲ ਦਾ ਜਿਹੜਾ ਪ੍ਰਚਾਰ ਕਰ ਰਿਹਾ, that means something is wrong somewhere.
ਸਾਥੀ ਕਹਿੰਦਾ ਮੈਂ ਇੰਨਾ ਵਿਹਲਾ ਨਹੀਂ ਆ, ਮੈਂ ਨਹੀਂ ਕਿਹਾ, ਆਜ਼ਾਦ ਉਮੀਦਵਾਰ ਆ ਇੰਦਰ ਪ੍ਰਤਾਪ, ਤੇ ਨਾ ਮੈਨੂੰ ਅੱਜ ਇਸ ਰੈਲੀ ਤੇ ਸੱਦਿਆ ਗਿਆ, ਨਾ ਹੀ ਕੋਈ ਮੈਨੂੰ ਆਇਆ।
ਨਹੀਂ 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 ਦੇਖੋ, ਅਹ ਇਹ ਜਦੋਂ ਆਪਾਂ ਕਹਿੰਦੇ ਆ ਕਿ ਸੁਲਤਾਨਪੁਰ ਚ ਹੋਵੇਗਾ, ਅਸੀਂ ਆਜ਼ਾਦ ਉਮੀਦਵਾਰ ਨੂੰ ਥੋੜ੍ਹਾ ਸੱਦਣਾ ਵਾ। ਅਸੀਂ ਜਿਹੜਾ ਸਾਡਾ ਇਲੈਕਸ਼ਨ ਲੜਿਆ ਨਵਤੇਜ ਸਿੰਘ ਚੀਮਾ, ਉਹ ਆਰਗੇਨਾਈਜ਼ਰ ਆ। ਇਹਨੂੰ ਅਸੀਂ ਕਿਸ ਤਰ੍ਹਾਂ ਇਦਾਂ ਬੰਦਿਆਂ ਨੂੰ ਸੱਚ ਉਹਨਾਂ ਨੇ ਦੇਖੋ, ਉਹਨਾਂ ਨੂੰ ਪੈਰਲਲ ਅੱਜ ਪ੍ਰੋਗਰਾਮ ਨਹੀਂ ਸੀ ਰੱਖਣਾ ਚਾਹੀਦਾ। ਮੈਂ ਜਿਹੜੀ ਅਗਲੀ ਗੱਲ ਕੰਪਲੀਟ ਹੋ ਲੈਣ ਦਿਓ। ਦੇਖੋ, ਇਹਨਾਂ ਦੇ ਉੱਤੇ ਪਿੱਛੇ ਬੀਜੇਪੀ ਦੇ ਬਹੁਤ ਹਮਲੇ ਹੋਏ ਨੇ, ਰੇਡ ਹੋਏ ਨੇ, ਮਤਲਬ ਅ, ਅ, ਇਹਨਾਂ ਦੇ ਕਾਰੋਬਾਰ ਨੂੰ ਲੈ ਕੇ, ਨਾਟ ਕੋਈ ਵੈਂਡੇਟਾ ਨਹੀਂਗਾ ਇਹ। ਆ ਹੁਣ ਕੱਲ ਬਾਈ ਤੇਈ ਕਰੋੜ ਦੀ ਇੱਕ ਪ੍ਰਾਪਰਟੀ ਸੀਜ਼ ਕੀਤੀ ਹੈ। ਸੋ ਮੈਨੂੰ ਸਾਨੂੰ ਸਾਰਿਆਂ ਨੂੰ ਖਦਸ਼ਾ ਹੈ, ਆਮ ਜਨਤਾ ਨੂੰ ਵੀ, ਕਿ he is playing a B J P game. B J P ਦੇ ਮਾਡਲ ਪ੍ਰਚਾਰਨ ਨੂੰ, ਉਹ ਤਾਂ ਇਹਨਾਂ ਦੀ ਇਥਨੋਲ ਜਿਹੜੀ ਮਿਲ ਆ, ਉਹਨੂੰ ਮੱਕੀ ਦੀ ਫਸਲ ਚਾਹੀਦੀ ਹੈ। ਇਹ ਉਹਦੀ ਆੜ ਵਿੱਚ ਇੱਕ ਕਾਂਗਰਸ ਨੂੰ ਡੀਸਟੇਬਲਾਈਜ਼ ਕਰਨ ਦਾ ਜਿਹੜਾ ਪ੍ਰੋਗਰਾਮ, ਉਹ ਗਲਤ ਹੈ ਔਰ ਅਸੀਂ ਇਹ ਮੰਗ ਕੀਤੀ ਹੈ ਕਿ ਪਾਰਟੀ ਨੂੰ ਤੁਰੰਤ ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ
ਖਹਿਰਾ ਸਾਹਿਬ, ਅਖੀਰਲਾ ਸਵਾਲ ਹੈ, ਕਨਵੀਨਰ ਸਾਹਿਬ ਕੇਜਰੀਵਾਲ ਸਾਹਿਬ ਉਰੇ ਨੇ, ਦੋ ਹਜ਼ਾਰ ਸਤਾਈ ਕਾਂਗਰਸ ਵੀ ਤਿਆਰੀ ਕਰ ਰਹੀ ਹੈ, ਕਿਵੇਂ ਵੇਖਦੇ ਪਏ ਓਵਰਆਲ ਇਸ ਵਕਤ aam aadmi party?
ਦੇਖੋ, ਜਿਹੜੇ ਇੱਕ ਗੱਲ ਪਹਿਲਾਂ ਮੇਰੀ ਸਮਝੋ ਕਿ ਕੇਜਰੀਵਾਲ ਨੇ ਦਿੱਲੀ ਵਿੱਚ ਬਹੁਤ ਦਾਅਵਾ ਕੀਤਾ ਸੀ ਨਾ ਕਿ ਕੱਟੜ ਇਮਾਨਦਾਰ ਆ ਅਸੀਂ ਔਰ ਚੀਫ ਮਿਨਿਸਟਰ ਦੀ ਕੁਰਸੀ ਤੇ ਉਦਣ ਬੈਠਾਂਗੇ ਜਿਸ ਦਿਨ ਦਿੱਲੀ ਦੇ ਵੋਟਰ ਸਾਨੂੰ ਬਿਠਾਉਣਗੇ।
ਜੀ।
ਦਿੱਲੀ ਦੇ ਵੋਟਰ ਨੇ ਨਕਾਰਤਾ, ਰਿਜੈਕਟ ਕਰਤਾ, ਇੱਥੋਂ ਤੱਕ ਰਿਜੈਕਟ ਕੀਤਾ ਕਿ ਕੇਜਰੀਵਾਲ ਵੀ ਹਰਾਤਾ ਆਪਣੀ ਸੀਟ, ਸਿਸੋਡੀਆ ਵੀ ਹਰਾਤਾ, ਸਤਿੰਦਰ ਜੈਨ ਵੀ ਹਰਾਤਾ, ਉਹ ਸੌਰਭ ਵੀ ਹਰਾਤਾ। ਹੁਣ ਉਹ ਉੱਥੋਂ ਦਿੱਲੀੋਂ ਬਿਲਕੁਲ ਇਹਨਾਂ ਦਾ ਉੱਜੜ ਗਿਆ ਮਾਡਲ। ਉਹ ਵਿਹਲੇ ਨੇ, ਬੀਜੇਪੀ ਤੋਂ ਡਰਦੇ ਨੇ, ਉਹਨਾਂ ਨੇ ਆਣ ਕੇ ਪੰਜਾਬ 'ਚ ਡੇਰੇ ਲਾਤੇ, ਇੱਥੇ ਵੀਆਈਪੀ ਬਣ ਗਏ ਨੇ।
ਅਖੀਰਲਾ ਸਵਾਲ, ਮੁੱਖ ਮੰਤਰੀ ਇਸ ਵਕਤ ਕਿਹੜੀ ਸਟੇਟਸ ਤੇ ਨੇ, ਕਿਹੜੀ ਪੋਜੀਸ਼ਨ ਤੇ ਨੇ ਇਸ ਵਕਤ?
ਦੇਖੋ, ਮੁੱਖ ਮੰਤਰੀ ਦੀ ਜਿਹੜੀ ਵਾਗਡੋਰ ਹੈ ਨਾ, ਉਹ ਆਣ ਕੇ ਕਬਜ਼ਾ ਕੀਤਾ ਹੋਇਆ ਸਿਸੋਡੀਏ ਤੇ ਸਤਿੰਦਰ ਜੈਨ ਹੋਣਾ ਨੇ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਨਸ਼ੇ ਦਾ ਸਹੁੰ ਚੁਕਾਈ ਚੰਦ ਦਿਨ ਪਹਿਲਾਂ, ਜਿਹੜੇ ਨਸ਼ੇ ਦੀ ਸਹੁੰ ਚੁਕਾ ਰਹੇ ਸੀ, ਉਹ ਆਪ ਤਾਂ ਨਸ਼ੇ ਦੇ ਵਿੱਚ ਇਨਵੋਲਵਡ ਹੈ। ਸਿਸੋਡੀਆ ਡੇਢ ਸਾਲ ਅੰਦਰ ਰਿਹਾ ਵਾ, ਕੇਜਰੀਵਾਲ ਸ਼ਰਾਬ ਦੇ ਘੁਟਾਲੇ 'ਚ ਰਿਹਾ ਵਾ, ਆ ਤੁਹਾਡਾ ਸਤਿੰਦਰ ਜੈਨ ਅੰਦਰ ਰਿਹਾ। ਤੇ ਸਭ ਤੋਂ ਹਾਸੋਹੀਣੀ ਗੱਲ ਸੀਗੀ, ਉਹਦੇ ਮੀਮਸ ਵੀ ਆ ਗਏ ਨੇ ਕਿ ਭਗਵੰਤ ਮਾਨ ਕਹਿ ਰਿਹਾ ਲੋਕਾਂ ਨੂੰ ਕਿ ਮੈਂ ਸਹੁੰ ਖਾਨਾ ਕਿ ਮੈਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰੂੰਗਾ, ਜਿਹੜਾ ਰੋਜ਼ ਨਸ਼ੇ ਨਾਲ ਡਿੱਗਦਾ ਵਾ।
ਸੁਖਪਾਲ ਸਿੰਘ ਖਹਿਰਾ ਇੱਕ ਵਾਰ ਫੇਰ aam aadmi party ਦੇ ਉੱਤੇ ਜਿਹੜਾ ਕਿ ਤਲਖ ਹੁੰਦੇ ਦਿਖਾਈ ਦਿੱਤੇ ਨੇ, ਸਿੱਧੇ ਹੱਥੀ ਜਿਹੜਾ ਕਿ ਉਹ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਮਨੀਸ਼ ਸਿਸੋਦੀਆ ਨੂੰ, ਚਾਹੇ ਸਤਿੰਦਰ ਜੈਨ ਹੋਣ, ਸਾਰਿਆਂ ਨੂੰ ਜਿਹੜਾ ਹੈ ਕਿ ਉਹਨਾਂ ਨੇ ਹੁਣ ਸਿੱਧੇ ਹੱਥੀ ਲਿਆ ਤੇ ਨਾਲੇ ਇੱਕ ਗੱਲ ਹੋਰ ਆਖ ਦਿੱਤੀ ਹੈ, ਖਾਸ ਕਰਕੇ ਜੋ ਅੱਜ ਸੁਲਤਾਨਪੁਰ ਲੋਧੀ ਵਿਖੇ ਰੈਲੀ ਹੋਈ ਹੈ, ਕਾਂਗਰਸ ਨੇ ਬਹੁਤ ਕੁਝ ਦਿੱਤਾ, ਬਹੁਤ ਕੁਝ ਜਿਹੜਾ ਹੈ ਕਿ ਕਾਂਗਰਸ ਨੇ ਉਹਨਾਂ ਨੂੰ ਦੇ ਕੇ ਨਵਾਜ਼ਿਆ ਵੀ ਹੈ, ਚੰਗਾ ਇੱਕ ਪੋਜੀਸ਼ਨ ਰੁਤਬਾ ਵੀ ਦਿੱਤਾ, ਪਰ ਫਿਰ ਵੀ ਜਿਹੜੀ ਹੈ ਕਿ ਪਾਰਟੀ ਵਿਰੋਧੀਆਂ ਗਤੀਵਿਧੀਆਂ ਨਹੀਂ ਕਰਨੀਆਂ ਚਾਹੀਦੀਆਂ ਸਨ। ਹਾਲਾਂਕਿ ਇਸ ਜੋ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਰਾਣਾ ਗੁਰਜੀਤ ਵੱਲ ਇਸ਼ਾਰਾ ਜਿਹੜੀਆਂ ਕਰਕੇ ਉਹ ਗਈਆਂ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, SultanpurLodhi.